ਲਓ ਜੀ, ਕਿਸੇ ਨੇ ਛੇੜਤੀ ਜਨਾਨੀ, ਹੋ ਗਿਆ ਝਗੜਾ, ਪੈ ਗਿਆ ਸਿਆਪਾ। amritsar ਦੇ ਪਿੰਡ ਮੁਰਾਦਪੁਰਾ ਵਿਖੇ ਔਰਤ ਨੂੰ ਛੇੜਨ ਤੋਂ ਰੋਕਿਆ ਤਾਂ ਗੁਆਂਢੀਆਂ ਵੱਲੋਂ ਮੁੰਡੇ ਲਿਆ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਇਹ ਸਾਡਾ ਨਹੀਂ ਕਹਿਣਾ, ਪੀੜਤ ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਸੁਨੀਲ ਧੀਰ ਅਤੇ ਅਜੇ ਧੀਰ ਨੇ ਦੱਸਿਆ ਕਿ ਗੁਆਂਢੀ ਦੇ ਘਰ ਆਏ ਰਿਸ਼ਤੇਦਾਰਾਂ ਨੇ ਸਾਡੀ ਇੱਕ ਮਹਿਲਾ ਦੇ ਨਾਲ ਛੇੜਛਾੜ ਕੀਤੀ ਤੇ ਜਦੋਂ ਲਾਮਾ ਲੈ ਕੇ ਗਏ ਤਾਂ ਉਹਨਾਂ ਵੱਲੋਂ ਮੁੰਡਾ ਬੁਲਾ ਕੇ ਸਾਡੇ ਘਰ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਅਸੀਂ ਭੱਜ ਕੇ ਆਪਣੀ ਜਾਨ ਬਚਾਈ ਹੈ। ਉਹਨਾਂ ਕਿਹਾ ਕਿ ਸਾਡੀ ਮਹਿਲਾਵਾਂ ਦੇ ਸੱਟਾਂ ਵੀ ਲੱਗੀਆਂ। ਆਓ ਸਭ ਤੋਂ ਪਹਿਲਾਂ ਪਹਿਲੀ ਧਿਰ ਦਾ ਬਿਆਨ ਸੁਣਦੇ ਹਾਂ।
ਮੇਰਾ ਨਾਂ ਸੁਨੀਲ ਧੀਰ, ਮੈਂ ਪਿੰਡ ਮੁਰਾਦਪੁਰਾ ਫਤਿਹਗੜ੍ਹ ਚੂੜੀਆਂ ਰੋਡ।
ਨਾ ਤੁਹਾਡਾ ਕਿੱਥੇ ਰਹਿੰਦੇ ਹੋ? ਕੀ ਗੱਲ ਹੋਈ ਤੁਹਾਡੇ ਨਾਲ?
ਗੱਲ ਕਹੋ ਨਹੀਂ, ਕੱਲ੍ਹ ਇਹਨਾਂ ਘਰ ਇੱਕ ਪ੍ਰਾਹੁਣਾ ਆਇਆ ਜਿਹੜਾ ਪਿੱਛੇ ਕੋਈ ਅਠਾਸੀ ਫੁੱਟ ਚ ਇਹਨਾਂ ਦੀ ਲੜਾਈ ਝਗੜਾ ਹੋਇਆ, ਉਹ ਇੱਥੇ ਆ ਕੇ ਰਹਿਣ ਦਿਆ। ਉਹਨੇ ਕੱਲ੍ਹ ਆ ਕੇ ਮੇਰੇ ਵਾਈਫ ਇੱਥੇ ਗਲੀ 'ਚ ਆਪਣਾ ਝਾੜੂ ਤੇ ਪੋਚਾ ਲਾਉਣ ਦੀ ਸੀ ਪੋਚਾ ਲਾਉਣ ਦੀ ਸੀ। ਇਹਨਾਂ ਨੇ ਆ ਕੇ ਉਹਨਾਂ ਸਤਾਨੀ ਕੀਤੀ, ਛੇੜ ਕੇ ਤੇ ਚਲ ਗਏ। ਉਹਨੇ ਡਰ ਕੇ ਆਪਣੇ ਘਰਦਿਆਂ ਨਾਲ ਸਾਡੇ ਨਾਲ ਗੱਲ ਕੀਤੀ। ਮੁੜ ਕੇ ਅਸੀਂ ਉਹਦੇ ਘਰਦਿਆਂ ਨੂੰ ਸੱਦਿਆ ਤੇ ਗੱਲ ਕੀਤੀ, ਪੁੱਛਿਆ, ਆਂਦੇ ਕੋਈ ਨਹੀਂ ਦੱਸਦੇ ਆ। ਰਾਤ ਗਈ, ਸਵੇਰੇ ਮ- ਇਹਨਾਂ ਦਾ ਮੁੰਡਾ ਜਾਣਦਿਆ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਸਿਮਰਨ ਤੇਰੇ ਨਾਲ ਕੱਲ੍ਹ ਮੁੰਡਾ ਕਿਹੜਾ ਸੀ? ਆਂਦਾ ਮੇਰੀ ਭੂਆ ਦਾ। ਮੈਂ ਇਸ ਤੋਂ ਇਲਾਵਾ ਕੋਈ ਮੁੰਡਾ ਹੋਰ ਹੈਗਾ? ਆਂਦਾ ਨਹੀਂ, ਮੇਰੀ ਭੂਆ ਦਾ ਹੀ ਆ। ਇਹਨੇ ਉਹਨੂੰ ਆਵਾਜ਼ ਮਾਰ ਲਈ, ਉਹ ਆ ਕੇ ਮੇਰੇ ਗਲ ਪੈ ਗਿਆ, ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ, ਮੈਂ ਮੁਸਤਾਬਾਦ ਦਾ, ਮੇਰੇ ਅੱਗੇ ਵੀ ਪਰਚਾ ਚੱਲਦਾ ਵਾ। ਇਸੇ ਗੱਲੋਂ ਇਹ ਤਾਂ ਠਾ ਕੇ ਇਹ ਪੰਜ ਸੱਤ ਜਣੇ ਸੀ, ਨਾਲ ਦਾਤਰ ਸੀ ਤੇ ਮੈਂ ਇਕੱਲਾ ਹਾਂ। ਇਹਨਾਂ ਨੇ ਫਿਰ ਸਾਡੇ ਜਨਾਨੀਆਂ ਦੇ ਵੀ ਗਲ ਪੈ ਗਏ, ਹੁਣ ਉਹ ਹਸਪੀਟਲ ਆ।
ਭਾਈ, ਮੇਰੀ ਵਾਈਫ ਪ੍ਰੈਗਨੈਂਟ ਆ।
ਇੱਕ ਮਿੰਟ ਯਾਰ, ਕੀ ਨਾਂ ਆ ਮੁੰਡੇ ਦਾ, ਭੂਆ ਦੇ ਮੁੰਡੇ ਦਾ?
ਇਹਦੀ ਭੂਆ ਦੇ ਮੁੰਡੇ ਦਾ ਨਾਂ ਰਾਫੁਲ, ਰਾਫੁਲ ਆਂਦੇ ਜੇ, ਅਠਾਸੀ ਫੁੱਟ ਦਾ।
ਰਾਹੁਲ, ਅਠਾਸੀ ਫੁੱਟ ਦਾ ਏ।
ਇਹਨਾਂ ਨੇ ਪੰਜਾਂ ਛੇਆਂ ਜਣਿਆਂ ਨੇ ਕੀਤਾ, ਬਾਕੀ ਅਣਸੱਤੇ ਸੀ ਜਿਹੜੇ ਬਾਹਰੋਂ ਆਏ ਸੀ।
ਇਹਨਾਂ ਚਾਰ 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 ਪੰਜ ਜਣਿਆਂ ਹਮਲਾ ਕੀਤਾ ਵਾ, ਬਾਕੀ ਅਣਪਛਾਤੇ ਆ।
ਗਲੀ ਦੇ ਵਿੱਚ ਉਹ ਗੱਲ ਹੋਈ ਸੀ ਵੀ ਇਹਨਾਂ ਨੇ ਉਹ ਕੰਮ ਕੀਤਾ ਸੀ, ਪੁੱਛਿਆ ਤੇ ਮੁੰਡੇ ਹਲੇ ਵੀ ਅੰਦਰ, ਤੁਸੀਂ ਜਾ ਕੇ ਚੈੱਕ ਕਰ ਲਓ, ਦਾਤਰ ਫੜੇ, ਸ- ਸਾਰਾ ਕੁਝ ਅੰਦਰ ਜੀ।
ਮੌਕੇ ਤੇ ਮੁੰਡੇ ਅੰਦਰ, ਨਾ ਕੋਈ ਦਾਤਰ ਕਿਰਪਾਨਾਂ ਮਿਲ ਜਾਣੇ ਤੁਹਾਨੂੰ।
ਨਾ ਹੀ ਪੁਲਿਸ ਗਏ ਆ, ਫੋਨ ਕੀਤਾ ਨਾ ਆਈ ਆ।
ਨਹੀਂ, ਪੁਲਿਸ ਨਹੀਂ ਆਈ।
ਦਰਖਾਸਤ ਦਰਖਾਸਤ ਦੇਣ ਵੀ ਗਏ ਆ, ਨਹੀਂ ਆਈ।
ਹੁਣ ਕੀ ਮੰਗ ਕਰਦੇ ਹੋ?
ਮੰਗ ਅਸੀਂ ਕਹਿੰਦਾ ਜੋ ਇਹਨਾਂ ਦੇ ਘਰ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਸਾਡੇ ਬੂਹੇ ਦਾਤਰ ਵੱਜੇ, ਤੁਸੀਂ ਨਿਸ਼ਾ- ਲਓ ਵੇਖੋ, ਨਿਸ਼ਾਨ ਵੇਖੋ। ਮੇਰਾ ਇੱਕ ਛੋਟਾ ਜਿਹਾ ਮੁੰਡਾ, ਇਹਨਾਂ ਨੇ ਉਹਦੇ ਵੀ ਗਲ ਪਿਆ, ਉਹ ਮਸਾਂ ਬਚਾਇਆ। ਇੱਕ ਮੇ- ਇਹਦੀ ਵਾਈਫ ਆ ਪ੍ਰੈਗਨੈਂਟ, ਇਹਨਾਂ ਨੇ ਉਹਦੇ ਵੀ ਧੱਕੇ ਧੱਕੇ ਮਾਰੇ, ਉਹ ਹੁਣ ਹਸਪੀਟਲ ਆ, ਹਸਪੀਟਲ, ਹਾਂਜੀ, ਹਸਪੀਟਲ ਦਾਖਲ ਹੈ।
ਠੀਕ ਹੈ ਜੀ।
ਹਾਂਜੀ।
ਉੱਥੇ ਇਸ ਮਾਮਲੇ ਦੇ ਉੱਤੇ ਜਦੋਂ ਦੂਜੀ ਧਿਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਉਹਨਾਂ ਨੇ ਕਿਹਾ ਕਿ ਸਾਡੇ ਘਰ ਦੇ ਵਿੱਚ ਬੱਚੇ ਦਾ ਜਨਮ ਦਿਨ ਸੀ ਤੇ ਸਾਡੇ ਰਿਸ਼ਤੇਦਾਰ ਘਰ ਆਏ ਹੋਏ ਸੀ ਅਤੇ ਸਾਡੇ ਘਰ ਦੇ ਉੱਤੇ ਇਹਨਾਂ ਦੇ ਵੱਲੋਂ ਹਮਲਾ ਕਰਕੇ ਭੰਨਤੋੜ ਕੀਤੀ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ, ਕੀ ਗੱਲ ਹੋਈ ਸਾਰੀ ਇਹ?
ਸਰ, ਗੱਲ ਕੋਈ ਨਹੀਂ, ਸਾਡੀ ਨਾ ਪੁਰਾਣੀ ਬੜੀ ਲੱਗਦੀ, ਮਤਲਬ ਲੱਗਦੀ ਕਾਹਦੀ ਆ, ਅਸੀਂ ਆ ਗਏ ਮਾਤੜ ਸਾਥੀ ਇੱਧਰ, ਮਗਰ ਇਹਨਾਂ ਦੇ ਥੋੜਾ ਜਿਹਾ ਹੈਗਾ ਪੈ ਪੂਆ, ਚਿੱਟੇ ਚੁੱਟੇ ਦਾ ਕੰਮ ਵੀ ਇਹਨਾਂ ਦਾ ਹੈਗਾ ਵਾ, ਚਿੱਟੇ ਦਾ ਕੰਮ। ਮੈਂ ਮੂੰਹ ਤੇ ਕਹਿਣਾ, ਮੈਂ ਡਰਦਾ ਨਹੀਂ ਆ, ਜਦੋਂ ਆਉਣੀ ਉਦੋਂ ਹੀ ਆਉਣੀ ਆ। ਤੇ ਇਹ ਚਿੱਟੇ ਦਾ ਕੰਮ ਇਹਨਾਂ ਦਾ ਚੰਗੇ ਪੱਧਰ ਤੇ ਆ, ਕੋਠੀ ਪਾਈ ਬਾਹਰ-ਬਾਰ ਤੇ ਮੈਂ ਇੱਕ ਨੰਬਰ ਦਾ ਕੋਠੀਆਂ ਪੈ ਨਹੀਂ ਜਾਂਦੀਆਂ ਇੰਨੀ ਛੇਤੀ, ਤੇ ਇਹ ਚਿੱਟੇ ਦਾ ਕੰਮ ਆ। ਤੇ ਉੱਤੋਂ ਇਹ ਦੂਜਾ ਕਰਦੇ ਆ, ਜਦੋਂ ਵੇਖੀ ਖੁੰਦਕ ਲੱਭ ਲੈਣੀ ਆ, ਲੜੋ ਖਦੀਆਂ ਕਰਨੀਆਂ, ਲੜਨਾ ਇਹਨਾਂ। ਅੱਜ ਵੀ ਕੱਲ ਕੀ ਹੋਇਆ, ਕੱਲ ਮੇਰਾ ਭਣੇਵਾਂ ਆਇਆ ਜਨਮ ਦਿਨ, ਅੱਜ ਮੇਰੇ ਮੁੰਡੇ ਦਾ ਬਰਥਡੇ ਆ, ਪੱਚੀ ਤਰੀਕ ਨੂੰ ਤੇ ਰਾਤ ਆਏ, ਰਾਤ ਅਸੀਂ ਗੁਰਦੁਆਰੇ ਸੁਖਮਨੀ ਸਾਹਿਬ ਸਵੇਰੇ ਕਰਨਾ ਸੀ ਪਾਠ, ਉਹ ਕਰਕੇ ਤੇ ਅਸੀਂ ਰਾਤ ਮਾੜਾ ਮੋਟਾ ਇੱਥੇ ਬੈਠੇ ਗੱਲਾਂ ਬਾਤਾਂ ਕੀਤੀਆਂ, ਰਾਤ ਜਾਗਦੇ ਰਹੇ। ਫਿਰ ਤੜਕੇ ਅਸੀਂ ਗੁਰਦੁਆਰੇ ਚਲ ਗਏ। ਉਸ ਤੋਂ ਬਾਅਦ ਰਾਤ ਕੱਲ੍ਹ ਮੈਨੂੰ ਕਿਹਾ ਵੀ ਮੈਂ ਨਹਾਉਣ ਡਿਆ, ਮੇਰੀ ਘਰ ਮਿਸਿਸ ਨੂੰ ਕਿਹਾ ਵੀ ਇਹ ਨਵੀਂ ਨੂੰ ਬੁਲਾਇਓ, ਮਤਲਬ ਮਨਪ੍ਰੀਤ ਨੂੰ ਬੁਲਾਇਓ। ਤੇ ਕਹਿੰਦੇ ਵੀ ਗੱਲ ਕੀ ਹੋਈ ਆ? ਕਹਿੰਦੇ ਕੁਛ ਨਹੀਂ, ਇੱਦਾਂ ਇੱਦਾਂ ਮਤਲਬ ਸਾਡੀ ਨੂੰਹ ਨੂੰ ਇੱਦਾਂ ਛੇੜ ਕੇ ਗਿਆ ਵਾ ਮੁੰਡਾ। ਤੇ ਉਹਨੂੰ ਅਸੀਂ ਪੁੱਛਿਆ, ਮੈਂ ਕੋਈ ਗੱਲ ਹੋਈ? ਕਹਿੰਦਾ ਨਹੀਂ, ਮੈਂ ਤੇ ਇੱਦਾਂ ਆਪਸ 'ਚ ਸਿਮਰ ਤੇ ਇਹ ਮੇਰਾ ਛੋਟਾ ਭਤੀਜਾ ਵਾ, ਉਹ ਮੇਰਾ ਭਣੇਵਾਂ ਵਾ। ਤੇ ਕਹਿੰਦਾ ਵੀ ਆਪਸ 'ਚ ਅਸੀਂ ਗੱਲਬਾਤ ਕਰਦੇ ਗਏ ਆ, ਕੋਈ ਗੱਲਬਾਤ ਇਹੋ ਜਿਹੀ ਹੋਈ ਨਹੀਂ ਆ, ਜੇ ਹੁੰਦੀ ਤਾਂ ਉਹਨਾਂ ਉਦੋਂ ਪੁੱਛ ਲੈਣਾ ਸੀ ਸਾਨੂੰ।
ਪਰ ਉਹਨਾਂ ਕਹਿਣਾ ਵੀ ਸਾਡੇ ਇੱਟਾਂ ਰੋੜੇ ਚਲਾਏ ਗਏ, ਸਾਡੇ ਦਾਤਰ ਦਾਤਰ ਮਾਰੇ ਦਾਤਰ ਮਾਰੇ ਗਏ ਮੇਰੀ ਗੱਲ ਜਾ ਰਹੇ।
ਸਰ ਇਹ ਸਰ ਮੇਰੀ ਗੱਲ ਸੁਣੋ, ਦਾਤਰ ਮੇਰੀ ਬਾਅਦ ਚ ਵੱਜੇ, ਦਾਤਰ ਨਹੀਂ ਆਪਣੀ ਸੇਫਟੀ ਲਈ ਮਾਰੇ ਆ। ਆਪਣੀ ਦਾਤਰ ਕੀ ਹੁੰਦਾ, ਮਤਲਬ ਉਹ ਜਿਹੜੇ ਘਰ 'ਚ ਸੇਫਟੀ ਚੀਜ਼ਾਂ ਰੱਖੀਆਂ ਹੁੰਦੀਆਂ। ਹੁਣ ਇੱਥੋਂ ਮੈਂ ਇੱਟ ਚਲਾਵਾਂ, ਆਹ ਵੇਖੋ ਉਧਰ ਕੈਮਰਾ ਘੁਮਾ ਲਓ ਭਾਵੇਂ, ਜੇ ਮੈਂ ਇੱਧਰੋਂ ਇੱਟ ਚਲਾਵਾਂ ਕਿੱਥੇ ਜਾਊ, ਤੇ ਉਧਰੋਂ ਇੱਟ ਆਵੇ ਤੇ ਆਹ ਵੇਖੋ ਇੱਧਰ ਹੱਥ ਦਾ ਇਹਦਾ ਵੀ ਲੈ ਦਿਓ ਲੋਗੋ। ਤੇ ਮੇਰੀ ਘਰ ਦੀ ਪਹਿਲਾਂ ਵੱਜੀ ਬਾਹਰੋਂ ਗਲੀ 'ਚ ਨਾ ਜਾ ਕੇ ਗਲੀ 'ਚ ਰਿਕਾਰਡਿੰਗ ਲਿਓ, ਗਲੀ 'ਚ ਇੱਟ ਮੇਰੀ ਘਰ ਦੀ ਮਹਾਂ ਬਚੀ, ਮੈਂ ਅੱਗੇ ਹੱਥ ਕਰ ਲਿਆ, ਇੱਥੋਂ ਮੇਰੇ ਪਾਪਾ ਮਹਾਂ ਬਚੇ ਜਿਹੜੇ ਹੁਣ ਥਾਣੇ 'ਚ ਭਾਲੇ। ਉਹ ਪਤਾ ਨਹੀਂ ਪੁਲਿਸ ਵਾਲਿਆਂ ਨਾਲ ਕੀ ਸਾਂਝ ਉਹਨਾਂ ਦੀ, ਮੈਂ ਸਿੱਧੀ ਕਵਾਂ ਸਾਡੀ ਗਰੀਬਾਂ ਦੀ ਕੋਈ ਨਹੀਂ ਸੁਣਦਾ ਸਰ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ, ਇਹਨਾਂ ਨੂੰ ਕੋਈ ਸਜ਼ਾ ਹਰ ਵਾਰ ਨਹੀਂ ਹੁੰਦੀ ਸਰ। ਹਰ ਵਾਰ ਪੁਲਿਸ ਪਤਾ ਨਹੀਂ ਇਹਨਾਂ ਦੀ ਸੁਣਦੀ ਆ, ਸਾਡੀ ਸੁਣਦੀ ਨਹੀਂ। ਅਸੀਂ ਗਰੀਬ ਆ, ਸਾਡੇ ਕੋਲ ਪੈਸੇ ਨਹੀਂ।
ਪੁਰਾਣੀ ਵੀ ਚਲਾਈ ਜਾ ਰਹੀ ਹੈ।
ਪਰਾਂ ਦੀ ਰੰਜਿਸ਼ ਪੂਰੇ ਪਿੰਡ ਨੂੰ ਸਰ ਪੁੱਛ ਸਕਦੇ ਜੋ, ਜੇ ਮੇਰੀ ਪਿੰਡ 'ਚ ਕਿਸੇ ਵੀ ਕਿਸੇ ਕੁੜੀ ਨੂੰ ਛੇੜਿਆ ਹੋਵੇ ਜਾਂ ਮੇਰੇ ਪਿੰਡ ਕਿਸੇ ਨਾਲ ਲੜਾਈ ਹੋਈ ਹੋਵੇ ਜਾਂ ਕਿਸੇ ਨਾਲ ਗਾਲ ਮੰਦਾ ਬੋਲਿਆ, ਇਹਨਾਂ ਨੂੰ ਪੁੱਛ ਲਓ, ਇਹਨਾਂ ਹਰ ਪਿੰਡ ਘਰ ਨਾਲ ਲੜਾਈ ਹੈ।
ਠੀਕ ਹੈ।
ਇਹ ਤੋਂ
ਕੌਰ ਸਿਮਰਜੀਤ ਕੌਰ।
ਕੀ ਨਾਮ ਆ?
ਕੀ ਗੱਲ ਕੀ ਹੋਈ ਆ?
ਸਰ, ਇਹਨਾਂ ਨਾਲ ਸਾਡੇ ਬੜੀ ਦੇਰ ਦੀ ਲੱਗਦੀ ਜੋ। ਇਹਨਾਂ ਨੇ ਕੱਲ ਮੈਨੂੰ ਲਾਮਾ ਦਿੱਤਾ ਕਿ ਸਾਡੀ ਵਹੁਟੀ ਬਾਹਰ ਝਾੜੂ ਲਾਉਣ ਦੀ ਸੀ, ਤੁਹਾਡਾ ਬੇਟਾ ਲੰਘਿਆ ਜੋ, ਨਾਲ ਉਹਦੇ ਕੋਈ ਹੈਗਾ ਸੀ ਜੋ, ਉਹਦੇ ਨਾਲ ਕੋਈ ਹੈਗਾ ਸੀ ਜੋ ਸਾਡਾ ਬੇਟਾ ਲੰਘਿਆ, ਕਹਿੰਦੇ ਸਾਡੀ ਵਹੁਟੀ ਨੂੰ ਛੇੜ ਕੇ ਗਿਆ ਵਾ।
ਹੂੰ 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 ਹਾਂ,
ਮੈਂ ਮੈਂ ਫਿਰ ਉਹਨਾਂ ਦੇ ਘਰ ਗਈ, ਮੈਂ ਕਿਹਾ ਚਲੋ ਸਾਡੇ ਬੇਟੇ ਦੀ ਜੇ ਗਲਤੀ ਆ ਤੇ ਮੈਂ ਉਹਨੂੰ ਸਮਝਾਉਂਗੀ। ਮੇਰੇ ਸਹੁਰਾ ਸਾਹਿਬ ਵੀ ਗਏ ਜੋ। ਫਿਰ ਸਵੇਰੇ ਸਾਡਾ ਬੇਟਾ ਕੰਮ ਤੇ ਚੱਲਿਆ ਸੀ ਜੋ, ਇਹਨਾਂ ਨੇ ਖਿਲਾਰ ਕੇ ਤੁਹਾਨੂੰ ਖੂਨੋ ਖੂਨ ਕਰ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਤੇਰੇ ਚਪੇੜਾਂ ਬੜੀਆਂ ਮਾਰਨੀਆਂ। ਫਿਰ ਅਸੀਂ ਬਾਹਰ ਗਏ, ਬੋਲਦੇ ਬੋਲਦੇ ਇਹ ਵੀ ਬੋਲੇ, ਅਸੀਂ ਵੀ ਬੋਲੇ। ਇਹ ਕੋਠੇ ਤੇ ਬੰਦੂਕ ਲੈ ਕੇ ਚੜ ਗਿਆ, ਬੜੀਆਂ ਇਹਨੇ ਇੱਟਾਂ ਚਲਾਈਆਂ ਜੋ ਬਾਹਰਲੀ ਸਾਈਡ ਤੇ ਸਾਡਾ।
ਤੁਸੀਂ ਮੁੰਡੇ ਮਾਡੇ ਬਾਹਰੋਂ ਬੁਲਾਏ ਕੋਈ?
ਨਹੀਂ, ਸਾਡੇ ਘਰ ਦੇ ਸਾਰੇ, ਸਾਡੇ ਘਰ ਦੀ ਫੈਮਿਲੀ ਜੋ ਆ ਆ ਸਾਡੇ ਘਰ ਦਾ ਵੇਖੋ ਕੀ ਹਾਲ ਜੋ, ਸਾਰੀਆਂ ਇਹਨਾਂ ਇੱਟਾਂ ਉੱਟਾਂ।
ਇੱਕ ਇੱਕ ਮਿੰਟ। ਜਿਹੜਾ ਜਿਹੜਾ ਉਹਨਾਂ ਨੇ ਇਲਜ਼ਾਮ ਲਾਇਆ ਵੀ ਸਾਡੀ ਨੂੰਹ ਨੂੰ ਛੇੜਿਆ, ਮੇਰੇ ਘਰ ਦੀ ਨੂੰ ਛੇੜਿਆ, ਉਹ ਕਿਹੜਾ ਬੰਦੇ ਨੇ?
ਇੱਕ ਮਿੰਟ, ਛੇੜਾ ਕਿਸੇ ਨੇ?
ਨਹੀਂ ਛੇੜਿਆ ਨਹੀਂ ਜੋ, ਉਹ ਤੇ ਇੱਕ ਬੱਚੇ ਦੀ ਮਾਂ, ਮੈਂ ਵੀ ਤਿੱਥੇ ਗਲੀ 'ਚ ਰਹਿੰਦੀ, ਮੈਨੂੰ ਤੇ ਅੱਜ ਤੱਕ ਕਿਸੇ ਨੇ ਛੇੜਿਆ ਨਹੀਂ।
ਕਹਿੰਦਾ ਉਹਨਾਂ ਕੋਈ ਰਿਸ਼ਤੇਦਾਰ ਆਇਆ ਜਿਹਨਾਂ ਨੇ ਛੇੜਛਾੜ ਕੀਤੀ ਹੈ?
ਨਹੀਂ, ਸਾਡਾ ਕੋਈ, ਸਾਡਾ ਘਰ ਦੇ ਸਾਰੇ ਮੈਂਬਰ ਸਾਡੇ।
ਹੂੰ, ਤੇ ਨਾਲੇ ਉਹਨਾਂ ਧੱਕਾ ਮੁੱਕੀ ਕੀਤੀ ਤੇ ਉਹ ਡਿੱਗ ਪਈ ਹਸਪੀਟਲ ਸੱਟ ਵੱਜ
ਆਹ ਧੱਕਾ ਮੁੱਕੀ ਨਾ ਕੋਈ ਨਹੀਂ। ਜਦੋਂ ਕਿਸੇ ਨੂੰ ਕੋਈ ਕਹੂਗਾ ਤੇ ਫਿਰ ਅਸੀਂ ਵੀ ਤੇ ਕਹਿਣਾ ਹੀ ਆ, ਅਸੀਂ ਚੂੜੀਆਂ ਥੋੜੀਆਂ ਨਾ ਗਾੜੀਆਂ ਪਾਈਆਂ ਪਈ ਖਾਈ ਜਾਵਾਂਗੇ।
ਕੋਈ ਪਹਿਲਾਂ ਵੀ ਕੋਈ ਗੱਲ ਹੋਈ ਰੰਜਿਸ਼ ਕਿ ਪੁਰਾਣੀ ਹੈ?
ਆ ਪਹਿਲਾਂ ਸਾਡੇ ਨਾਲ ਬਹੁਤ ਲੱਗਦੀ, ਸਾਡਾ ਤੇ ਨਾਲੀ ਚੋਂ ਪਾਣੀ ਨਹੀਂ ਲੰਘਣ ਦਿੰਦੇ। ਆ ਵੇਖੋ ਸਾਡੀ ਨਾਲੀ ਦਾ ਬਾਲ ਕੀ ਹਾਲ ਆ, ਇਹ ਪਾਣੀ ਨਹੀਂ ਲੰਘਣ ਦਿੰਦੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਕਿ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ, ਜਿਹੜਾ ਸਾਡੇ ਨਾਲ ਨਿੱਤ ਸਾਡੇ ਨਾਲ ਕਲੇਸ਼ ਰਹਿੰਦਾ ਨਾ, ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਕਿਸ ਤਰ੍ਹਾਂ ਕਿਸੇ ਨਾਲ ਕਲੇਸ਼ ਪਾਈਦਾ।
ਸਰ ਇਹਨਾਂ ਨੇ ਬੰਦੂਕ ਦਾ ਵਾਰ ਮੇਰੇ ਉੱਪਰ ਕੀਤਾ।
ਆ।
ਉੱਥੇ ਇਸ ਪੂਰੇ ਮਾਮਲੇ ਸੰਬੰਧੀ ਪੁਲਿਸ ਅਧਿਕਾਰੀਆਂ ਨੇ ਕੀ ਕਿਹਾ ਤਾਂ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕੋਈ ਮਾਮਲਾ ਰੇ, ਇਹ ਸੀਨੀਅਰ ਸੀਨੀਅਰ ਅਫਸਰ ਦੱਸਣ।
ਇਹ ਕਿੱਥੇ ਕਿ- ਕਿ- ਝਗੜਾ ਹੈ? ਕੀ ਗੱਲ ਹੋਈ? ਕਿਹੜੀ ਜਗ੍ਹਾ ਆਏ ਜੇ?
ਲੜਾਈ ਝਗੜਾ ਹੋਇਆ, ਮੌਕਾ ਵੇਖਣ ਦੇ ਇਹ ਇੱਥੇ ਮਰਾਦਪੁਰਾ।
ਕਿਹੜੀ ਜਗ੍ਹਾ ਤੇ ਆਏ ਹੋ? ਕੀ ਗੱਲ ਕੀ ਇਤਲਾਹ ਮਿਲੀ ਹੈ?
ਉਹ ਦਰਖਾਸਤ ਆਈ ਤਾਂ ਮੌਕਾ ਵੇਖਣ ਦੇ, ਝਗੜਾ ਹੋਇਆ ਬਸ।
ਠੀਕ ਹੈ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਆ ਜਾਣ ਨੇ ਕਾਰਵਾਈ ਕਰਨ ਦੇ ਯਾਰ, ਇਹਦਾ ਨਾ ਕਰ ਕਾਰਵਾਈ ਕਰਨ ਦੇ।
ਦੱਸ ਦਿਓ ਕੀ ਗੱਲ
ਖੈਰ, ਦੱਸ ਦਈਏ ਕਿ ਦੋਨਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਬਾਕੀ ਪੁਲਿਸ ਵੱਲੋਂ ਦੋਨਾਂ ਧਿਰਾਂ ਨੂੰ ਬੁਲਾ ਕੇ ਮਾਮਲੇ 'ਚ ਪੜਤਾਲ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।